ਲੋ ਵੀ ਕਿਸਾਨ ਭਰਾਵੋ, ਅੱਜ ਆਏ ਆ ਕੋਟਕਪੂਰਾ ਮੰਡੀ 29 ਅਕਤੂਬਰ 2025 ਨੂੰ। ਲਓ ਬਈ।
2700, 2700 ਰੁਪਏ ਜੀ।
1885 ਵੈਰਾਈਟੀ ਆ, 2700 ਹੋ ਗਈ।
2700।
1885।
2700 ਰੁਪਏ ਜੀ। 2700, 2700, 2700, 2700। ਹਾਂ ਜੀ, 2700, 2700, 2700, 2700 ਜੀ, 2700। ਹਾਂ ਜੀ, 2700, 2700, 2700, 2700, ਹਾਂ ਜੀ, 2700 ਰੁਪਏ। ਹਾਂ, 2700। ਨਿਰਮਲ ਬੋਲਿਆ ਕਰੇ।
29 ਅਕਤੂਬਰ, 1885 ਵੈਰਾਈਟੀ ਹੈ ਕਿਸਾਨ ਭਰਾਵੋ।
ਅੱਛੀ ਵੇ 2700। ਦੇਖਾ ਤਾਂ ਤੇਰੀ ਹੈ। ਹਾਂ ਜੀ, ਉਹ ਵੀ 2700, 2700। ਹਾਂ ਹਾਂ, पूछ लो, पूछ लो, पूछ ले, पूछ ले। 2700 ਰੁਪਏ। ਡਬਲ ਪੱਖਾ ਲੱਗੂਗਾ ਬਈ। ਕਦੇ ਨਹੀਂ ਫਸਣ ਦੇ। 2700, 2700 ਰੁਪਏ, 2700, 2700, 2700, 2700, 2700 ਰੁਪਏ, 2700। ਯਾਰ, ਕੀ ਹੋ ਗਿਆ ਇਹਨੇ? 2700, 2700।
2700, 1885 ਚੱਲ ਰਿਹਾ ਬਾਈ ਰੇਟ। ਬਾਕੀ ਵੇਹਣੇ ਆ ਕੀ ਹਿਸਾਬ ਕਿਤਾਬ ਹੋ ਜਾਂਦਾ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਤੇ ਲਓ ਬਾਈ, ਗੱਲਬਾਤ ਕਰ ਰਹੇ ਫੋਨ ਦੇ ਉੱਤੇ। ਬਾਕੀ ਤੁਸੀਂ ਦੇਖ ਸਕਦੇ ਹੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਬਾਕੀ ਵੀ ਵੇਹਣੇ ਆ ਜਾਓ। ਇਹ ਬਾਈ ਜੀ ਹਰ ਰੋਜ਼ 11 ਵਜੇ ਕੋਟਕਪੂਰਾ ਮੰਡੀ ਦੇ ਵਿੱਚ ਬੋਲੀ ਹੁੰਦੀ ਹੈ, ਐਤਵਾਰ ਐਤਵਾਰ ਨਹੀਂ ਹੁੰਦੀ ਇਕੱਲੀ, ਤੇ 11 ਵਜੇ ਸ਼ੁਰੂ ਹੁੰਦੀ ਹੈ ਬਾਈ। ਕੋਟਕਪੂਰਾ ਦੀ ਮੰਡੀ ਦੇ ਵਿੱਚ ਬਾਸਮਤੀ ਦੀ ਬੋਲੀ ਤੇ ਆਏ ਆ। 1885 ਹੈ ਜੀ, 2700 ਰੁਪਏ ਤੇ ਰੱਖਤਾ। ਬਾਕੀ ਵੇਹਣੇ ਕਿਸਾਨ ਭਰਾਵੋ ਕੀ ਹਿਸਾਬ ਕਿਤਾਬ ਹੋ ਜਾਂਦਾ ਤੇ ਕੀ ਨਹੀਂ ਜਾਂਦਾ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਬਾਈ ਜ਼ਰੂਰ ਕਰ ਦਿਆ ਕਰੋ। ਪੰਜ ਠੋਕੇ ਲਓ ਬਈ।
10, 15, 20, 25, 30, 35, 40, 45, 50, 60, 65, 70, 70, 75, 75, 2775, 2775, 75, 80, 80, 80 रुपए, 2780, 80। निर्मल, खुल के बोला कर यार। 80। क्या सेठ जी? हाँ, पक्का लगेगा। एक डबल और लगूगा। 2780। हाँ। 80।
पाओ यार।
85, 85।
पक्के के तो पाओ। 5 रुपए।
ओ यार, हम बोले तो सही यार, जब क्या?
85। हाँ जी, 85, 85, 85। 2785 है, 85। हाँ जी, डबल पक्खा लगूगा। 2:30-3 बजे खुलवा देंगे इतने।
90, 90।
90, 95, 28, 28।
पाँच।
पाँच, 2805।
बोलो, बोलो, पाओ पाँच।
2805। 10, 10,
15।
15, 25, 30।
ए, सामने देख बाबा, उधर।
30, 30 रुपए जी।
कौन की है? हाँ, वो भी।
30।
35।
35, 40, 45, 50, 50।
55 हो गया।
55।
ਉਹ ਪੱਖਾ ਲਾ ਲੈ ਬਾਬਾ, 75 ਬੋਲ ਗਿਆ।
75, 2875 है यार। 75, 2875 लुटी जाते भाई।
ओए, ये गल्ला ना कर तू, सारा काम खराब करेगा हमारा।
और ये लुटाई है यार।
लुटाई करेगी, क्या लुटाई करेगी?
2875 भाग।
बोल यार
टिप्पू। 2875 बोलना इधर पहले। 2875।
ਲੋ ਵੀ ਕਿਸਾਨ ਭਰਾਵੋ, 1885, 2775 ਹੋ ਚੁੱਕੀ ਹੈ ਤੇ ਅੱਗੇ ਵੇਹਨੇ ਆ ਬਈ ਕਿਸਾਨ ਭਰਾਵੋ ਕੀ ਹਿਸਾਬ ਜਾਂਦਾ ਤੇ ਕੀ ਨਹੀਂ ਜਾਂਦਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਬਈ ਜਰੂਰ ਕਰ ਦਿਓ। ਅੱਗੇ ਵਿਖਾਉਣੇ ਅਗਲੀ ਢੇਰੀ ਤੁਹਾਨੂੰ। ਲਓ ਵੀ ਕਿਸਾਨ ਭਰਾਵੋ, ਇੱਥੇ ਵੇਹਨੇ ਕੀ ਹਿਸਾਬ ਜਾਂਦਾ ਤੇ ਕੀ ਨਹੀਂ ਜਾਂਦਾ, ਆਜੋ।
2700 रुपया जी, 2700।
ओ यार, कुछ नहीं माई, इस रेट चोबा चाबा कुछ नहीं समझा यार।
2700। हाँ।
ठीक है।
2800। 2800। 2800।
ਓ ਯਾਰ, ਪੰਜ ਕੱਢ ਦਿਓ 5 ਰੁਪਏ ਨੂੰ। 17, 18 ਹੈ।
5 ਰੁਪਏ, 5 ਰੁਪਏ। ਉਹ 5 ਤੱਕ ਦੇ। 2805 ਰੁਪਏ।
2805।
ਹਾਂ, 2805।
ਠੀਕ ਹੈ।
ਬੋਲੋ ਜੀ, ਬੋਲੋ। 2805।
17 18 ਕਿਸਾਨ ਭਰਾਵੋ ਆਵੇ।
10 ਰੁਪਏ। 10, 10, 2810।
15 ਕਰ ਲੈ।
15, 25, 30, 30, 30, 30, ਤਨਵੀਰ ਦੇ ਦੇ, ਹੌਸਲਾ ਦੇ ਦੇ।
30।
30, 30 ਰੁਪਏ, 30 ਰੁਪਏ।
ਠੀਕ ਹੈ।
ਲੈ ਲਓ,
ਲੈ ਲਓ, ਲੈ ਲਓ।
ਮੁਕੇਸ਼, 30 ਰੁਪਏ, 2830 ਰੁਪਏ, 30 ਰੁਪਏ।
ਚੱਲ ਵੀ ਲਿਖਾ ਬੋਲੀ ਯਾਰ। ਚੱਲ ਵੀ।
ਰੁਪਏ।
ਚੱਲ।
ਮੁਕੇਸ਼। ਟਿੱਪੂ। ਮੁਕੇਸ਼।
17 18 ਸੀ ਕਿਸਾਨ ਭਰਾਵੋ, ਇਹ ਵਿਕੀ ਆ 2700 ਤੇ 30 ਰੁਪਏ। ਬਾਸਮਤੀ ਦਾ ਹਿਸਾਬ ਕਿਤਾਬ ਵੇਖ ਸਕਦੇ, 35 ਹੋ ਗਏ, 40 ਹੋ ਗਏ।
50, 55, 60। 2860 ਰੁਪਏ, 2860, 60, 60, 60, 2860, 60, 65, 70, 70, ਹਾਂ ਬਾਬਾ, 75, 80, 85, 90। ਉਹ ਜਾ ਯਾਰ, 90 ਕਰਦੇ ਹੁਣ ਤੇਰੇ, 90, 90, 2900, 2900, 2900 ਇੱਧਰ ਆ ਯਾਰ, ਐ ਨਾ।
ਓ ਯਾਰ, ਦਵਾ ਦਵਾ ਅੱਗੇ ਚੱਲਣਾ, ਜੇ ਚੋਲਾ ਚ ਨਾ ਪਿਆ, ਮੈਂ ਤੈਨੂੰ ਦੱਸਤਾ ਪਹਿਲਾਂ ਅੱਜ।
ਉਹ ਆਪਾਂ ਕਰੋ ਵੇਖ ਲਈਏ ਬਸ, ਐ ਨਾ। 5 ਰੁਪਏ, 5 ਰੁਪਏ।
10 ਕਹਿ ਦੇ।
10, 15, 20, 25।
20 ਕਹਿ ਦੇ। ਇਹ ਕਹਿਣੇ ਕਿ ਨਹੀਂ ਕਹਿਣੇ?
25, 30, 30, 35 ਮੇਰੇ ਲਈ, 35।
ਇੱਧਰ ਰੱਖ ਮਿਲਾ ਕੇ।
40, 40, 45, 50, 55, 60, 65, 70, 75।
ਛਾਲਾ ਛੂਲਾ ਮਾਰ
75, 80 ਰੁਪਏ, 85, 3000, 3000।
ਲਿਖਾ, ਲਿਖਾ ਦੇ, ਨਿਬੇੜ ਦੇ, ਚੱਲ ਵੀ ਚੱਲ।
3000, 3000।
ਲੋ ਬਾਈ ਜੀ, 17 18 3000, 17 18 3000 ਹੋ ਗਈ। ਆ ਵੇਹਣੇ ਆ ਬਈ, ਆ ਢੇਰੀ ਦਾ ਹਿਸਾਬ ਕਿਤਾਬ। ਆ ਜਾਓ ਬਈ ਇੱਧਰ। ਲੋ ਬਈ ਕਿਸਾਨ ਭਰਾਵੋ, ਇੱਧਰ ਨਾ ਅੰਦਰਲੇ ਪਾਸੇ ਆ ਕੋਈ ਢੇਰੀ ਪਈ, ਉਹਦਾ ਵੇਹਣੇ ਆ ਗਾਂਹ ਰੇਟ ਦਾ ਹਿਸਾਬ ਕਿਤਾਬ ਬਈ। ਬਾਕੀ ਵੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਐਂਡ ਜਰੂਰ ਕਰਿਆ ਕਰੋ। ਉਧਰ ਬਈ ਝਾਰ ਲੱਗੀ ਜਾਂਦਾ, ਉਹਦਾ ਵੇਹਣੇ ਆ ਹਿਸਾਬ ਕਿਤਾਬ। ਆ ਜਾਓ ਵੀ ਕਿਸਾਨ ਭਰਾਵੋ, ਵੇਹਣੇ ਆ। ਆ ਜਾਓ ਬਈ।
60, 60, ਕਿੰਨੇ? 60, 60, ਡਬਲ ਪੱਕੀ।
भाई जी, एक बात कहूँ, गुस्सा नहीं मानोगे? बोली पे डबल पंखा ही है, पूछने की ਲੋੜ ਹੀ ਨਹੀਂ, ਫਿਰ ਉਹ ਗੜਬੜ ਹੋਊਗਾ। ਮੇਰੇ ਹੈ।
60, 70, 75, 3175, 75, 80, 80, 85, 85, 95, 3200, 3200, 3200।
ਸਾਈਡ ਦੇ, ਸਾਈਡ ਦੇ, ਸਾਈਡ ਦੇ।
5, 10, 15, 15,
ਰੋਕ ਲੈ ਕੋਟਾ।
3215।
ਰੋਕ ਲੈ ਕੋਟਾ,
3215, 3215 ਲਿਖਾਵਾਂ। ਦੇਖੋ ਜੀ, 3215 ਰੁਪਏ।
ਚਲੋ ਜੀ, 3200 ਤੇ 15, 17, 18, 3215। ਕਿਸਾਨ ਭਰਾਵੋ, 3215 ਹੋਈ ਆ। ਬਾਕੀ ਵੀ ਵੇਹਣਾ ਕਿਸਾਨ ਭਰਾਵੋ, ਆ ਜਾਓ ਅੱਗੇ ਕੀ ਹਿਸਾਬ ਕਿਤਾਬ ਜਾਂਦਾ ਤੁਹਾਨੂੰ ਦਿਖਾ ਦਿੰਨੇ ਆ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਬਾਈ ਜੀ। 29 ਅਕਤੂਬਰ 2025 ਦੇ ਤਾਜ਼ੇ ਰੇਟ ਆ। ਆ ਜਾਓ ਬਾਈ, ਵੇਹਣੇ ਆ ਹੁਣ ਕਿੱਥੇ ਕਿਹੜੀ ਢੇਰੀ ਦਾ ਕੀ ਹਿਸਾਬ ਕਿਤਾਬ ਜਾਂਦਾ ਗਾ। ਆ ਜਾਓ ਵੀ ਕਿਸਾਨ ਭਰਾਵੋ, ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੁਰੂ ਕਮੈਂਟ ਸ਼ੇਅਰ ਚੰਗਾ ਜਿਹਾ ਕਰਿਆ ਕਰੋ।
ਆ ਜਾ ਬੋਲੀ ਤੇਰੇ।
ਬਾਕੀ ਵੇਹਣੇ ਆ ਬਾਈ। ਲੋ ਵੀ ਕਿਸਾਨ ਭਰਾਵੋ, ਇਹਦਾ ਵੇਹਣੇ ਆ 17, 18, 17, 18 ਕਿਸਾਨ ਭਰਾਵੋ। ਲੋ ਬਈ, ਵੇਹਣੇ ਆ ਕਿੱਥੋਂ ਤੀਕਰ ਹਿਸਾਬ ਕਿਤਾਬ ਜਾਂਦਾ ਇਹਦਾ। ਆ ਜਾਓ।
55, ਹਾਂ, 60 ਕਰ ਲੈ, 70 ਕਰ ਲੈ ਭੈਣ।
65, 70, 75, 80, 85, 90, 95, 3100।
25 ਪਾ ਕੇ ਵੇਖ ਤੂੰ ਭੈਣ।
25, 25, 25, 3225, 25, 25, 30,
ਆਪਾਂ ਤੇਰੀ ਮਿਲਣੀ ਭਲਾ 40 ਹੋਰ ਪਾ ਦੇ।
30, 70, 70, 70, 3170, 70, 70 ਗੋਗੇ, 70, 3170।
ਉਹ ਜਿਹੜਾ 70 70 ਆਣਗੇ, ਤੈਂ ਕਰ ਪੂਰੇ ਪੂਰੇ ਕਰ ਦੇ ਇੱਕ ਵਾਰੀ।
ਚੱਲ 3200 ਕਰ।
3200, 3200, 3200, 3200, 3200।
ਐਸੇ ਦੀ ਸੀ ਸਾਰੀ।
3200, 3200, 3200।
ਪੰਜ ਪਾ, ਪੰਜ।
ਪੰਜ, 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 ਪੰਜ।
ਦੇ ਦੇ।
ਆਈ ਕੋਈ ਬੋਲਦਾ ਹੀ?
10, 10, 10,
10, 10, 10, 10, 10, 15 ਹੀ, 20, 20, 20, 25, 30, 35, 40, 45, 45, 45।
25 ਕਰ।
ਹਾਂਜੀ, ਲਿਖਾਈਏ ਜੀ, 45। 45, ਇੱਕ, ਦੋ, ਲਿਖਾਈਏ।
ਆਓ ਬਾਬੂ ਜੀ, ਇੱਧਰ ਆਓ।
45।
ਓਕੇ
45।
ਹੈਲੋ, ਇੱਧਰ ਆਓ ਬਾਬੂ ਜੀ, ਆਓ ਇੱਧਰ।
ਲੋ ਜੀ ਕਿਸਾਨ ਭਰਾਵੋ, ਇਹ ਢੇਰੀ ਹੋ ਚੁੱਕੀ ਹੈ 3200 ਤੇ 45 ਰੁਪਏ। ਅੱਗੇ ਵੇਹਣੇ ਆ ਕਿਸਾਨ ਭਰਾਵੋ ਕੀ ਹਿਸਾਬ ਜਾਂਦਾ ਤੇ ਕੀ ਨਹੀਂ ਜਾਂਦਾ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਬਾਕੀ ਵੀ ਵੇਹਣੇ ਆ ਕਿੱਧਰ ਹੁਣ ਕੀ ਹਿਸਾਬ ਕਿਤਾਬ ਜਾਂਦਾ, ਕਿਹੜੀ ਢੇਰੀ ਆ। ਬਾਕੀ ਵੀ ਆ ਜਾਓ, ਉਧਰ ਨੂੰ ਹੀ ਆਪਾਂ ਤਾਂ ਉੱਠ ਜਾਣਾ। ਹਿਸਾਬ ਕਿਤਾਬ ਵੇਹਣੇ ਆ ਬਾਕੀ।
ਆ ਜਾਓ ਵੀ, ਆ ਜਾਓ।
ਬਾਕੀ ਬਈ ਆ ਜਾਓ, ਵੇਹਨੇ ਕੀ ਹਿਸਾਬ ਕਿਤਾਬ ਵੇਹਨੇ, ਆ ਜਾਓ। ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ 17 18 ਬਈ।
ਬੋਲੋ, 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 ਬੋਲੋ ਭਾਈ।
ਬੋਲੋ ਜੀ, ਬੋਲੋ।
ਜੱਟ ਭਾ ਰੱਖੋ ਯਾਰ ਗੋਗੇ।
ਬੋਲ, 17 18 ਲੈ ਰਹਾ ਤੂੰ।
ਬੋਲੋ, ਭਾ ਤਾਂ ਰੱਖੋ ਯਾਰ।
ਗੱਟਾ ਵੀਰ ਜੀ 300 ਰੁਪਏ ਲਿਆ।
ਥੋੜਾ ਹਰਾ ਦਾਣਾ। तीन ट्राली है, तीन ट्रालियाँ सारा ही ਪਿਆ ਮਾਲ।
ਬੋਲੋ ਭਾਈ, ਬੋਲੋ ਜੀ।
250 ਰੁਪਏ ਕੱਟਾ ਹੋਗਾ।
ਉਧਰ ਦੀ ਦਿਖਾਉਣੇ ਆ ਕਿਸਾਨ ਭਰਾਵੋ ਤੁਹਾਨੂੰ ਕੀ ਹਿਸਾਬ ਕਿਤਾਬ ਆ ਮੂਹਰ ਦੀ ਹੋ ਕੇ। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ।
2800, 2850, 3050, 50, 50, 50, 50, 50, 50, ਉਹ ਨਿਰਮਲ ਦਾ ਬੰਦਾ, 3050, 50, 50, 50, 3050, 50, 50, 50, ਉਹ ਆ ਗਿਆ, ਬੋਲੀ ਆ ਗਿਆ।
ਬੋਲ ਦੀਪੂ।
3050, 3050।
17 18, 17 18।
50 ਰੁਪਏ।
ਹਾਂ।
ਲੈ ਬਾਊ ਲੈ।
50, 50, 50।
ਮਾਲ ਟੌਪ ਦਾ, ਸਿਰੇ ਦਾ।
50।
ਮਾਲ ਸਿਰੇ ਦਾ।
तीन ट्रालियाँ बाबू, तीन ट्रालियाँ।
ਤਿੰਨ ਟਰਾਲੀਆਂ ਜੀ, 50, 50, 50, 3050, 55 ਜੀ, 55, 55, 55, 55, 55, 55, 60, 60, 65, 70, 75, 80, 80, 80, 80, 80, 85, 85, 85, ਆਈ,
ਬਾਈ ਓ ਇੱਧਰ।
ਸਿਲਾਈ ਕਰਾਉਣੀ ਭਰਾਵਾ, ਸਿਲਾਈ ਕਰਾਉਣੀ ਪਊਗੀ, ਪਹਿਲਾਂ ਦੱਸ ਦੇਣਾ, ਪੈਸੇ ਮਿਲ
ਸਿਲਾਈ ਕਰਾਉਣੀ ਪਊਗੀ ਭਗਵਾਨ।
ਕਰਾ ਦਿਆਂਗੇ।
85, 3085 ਕੋਈ ਬੋਲਦਾ?
ਆਓ ਜੀ, ਆਓ।
ਆ 3000।
ਲਓ ਜੀ, 17 18 3000 ਤੇ 85 ਰੁਪਏ ਵਿਕਦੀ ਆ ਬਈ। ਅੱਜ ਜ਼ਿਆਦਾਤਰ 17 18 ਹੀ ਆਈਆਂ ਸੀ ਕਿਸਾਨ ਭਰਾਵੋ। ਬਾਕੀ ਮੰਡੀ ਦਾ ਮਾਹੌਲ ਸ਼ੌਲ ਤੁਸੀਂ ਵੇਖ ਸਕਦੇ ਹੋ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਬਈ। ਅਗਲੀ ਢੇਰੀ ਵੀ ਨੇ, ਅਗਲੀ ਢੇਰੀ ਤੇ ਕੀ ਹਿਸਾਬ ਕਿਤਾਬ ਜਾਂਦਾ ਕਿਸਾਨ ਭਰਾਵੋ। ਬਾਕੀ ਸਾਡੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਚਲੋ ਬਈ, ਆਪਾਂ ਉਧਰ ਵੇਹਨੇ ਕਿਸਾਨ ਭਰਾਵੋ ਕੀ ਹਿਸਾਬ ਕਿਤਾਬ ਜਾਂਦਾ। 1509 ਆ ਕਿਸਾਨ ਭਰਾਵੋ, 1509।